ਘਰੇ ਥੋੜਾ ਯਾਰ ਵੀਰੇ।
ਲੋ ਜੀ ਦੋਸਤੋ, ਖੰਨਾ ਵਿੱਚ ਖੁੱਲ ਗਿਆ ਹੈ car wash, detailing dynamic car wash ਜਿਹੜੀ ਹੈ। ਇੱਥੇ ਤੁਸੀਂ ਆਧੁਨਿਕ ਤਰੀਕੇ ਦੇ ਨਾਲ ਜਿਹੜੀ ਆਪਣੀ ਕਾਰ ਵਾਸ਼ ਕਰਾ ਸਕਦੇ ਹੋ। ਔਰ ਅੱਜ ਮਹੂਰਤ ਹੈ ਔਰ ਖਾਸ ਕਰ ਖੰਨੇ ਦੇ ਰੋਸ਼ਾ ਪਰਿਵਾਰ ਵੱਲੋਂ ਜਿਹੜਾ ਹੈ ਇਹ ਕਾਰ ਵਾਸ਼ ਦਾ ਜਿਹੜਾ ਹੈ ਸ਼ੋਰੂਮ ਖੋਲ੍ਹਿਆ ਗਿਆ ਹੈ ਔਰ ਆਧੁਨਿਕ ਤਕਨੀਕ ਦੇ ਨਾਲ ਜਿਹੜੀ ਹੈ ਇਹ ਕਾਰ ਵਾਸ਼ ਖੋਲ੍ਹੀ ਗਈ ਹੈ। ਤੁਸੀਂ ਦੇਖ ਰਹੇ ਹੋ ਕਿ ਕਾਫੀ ਲੁੱਕ ਜਿਹੜੀ ਹੈ ਬਹੁਤ ਵਧੀਆ ਹੈ। ਸੋ ਬਸ ਕਾਰ ਨੂੰ ਲੈ ਕੇ ਆਣਾ ਅੰਦਰ ਤੇ ਕਾਰ ਵਾਸ਼ ਹੋ ਕੇ ਪੂਰੀ ਐਨ ਵਧੀਆ ਤਰੀਕੇ ਦੇ ਨਾਲ। ਆਹ ਹੈ ਜੀ ਕਾਰ ਵਾਸ਼, ਜਿੱਥੇ ਤੁਹਾਡੀ ਕਾਰ ਬਿਲਕੁਲ ਆਧੁਨਿਕ ਤਰੀਕੇ ਦੇ ਨਾਲ ਆਪਣੇ ਆਪ ਜਿਹੜੀ ਹੈ ਵਾਸ਼ ਹੋਊਗੀ। ਸੋ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਰੋਸ਼ਾ ਪਰਿਵਾਰ ਵੱਲੋਂ ਜਿਹੜੀ ਹੈ ਇਹ ਕਾਰ ਵਾਸ਼ ਦਾ ਸ਼ੋਰੂਮ ਜੀਟੀ ਰੋਡ ਦੇ ਉੱਪਰ KFC ਦੇ ਬਿਲਕੁਲ ਸਾਹਮਣੇ ਖੋਲ੍ਹਿਆ ਗਿਆ ਹੈ।
ਆਵੇ ਦਫ਼ਤਰ ਦਫ਼ਤਰ
ਉਹ ਨੋ ਹੈ ਕਾਰ ਦਾ ਜਿਹੜਾ ਲੋਗੋ ਜਿਹਾ ਨਹੀਂ, DATAILING DYNAMICS.
ਦਫ਼ਤਰ।
ਸਾਡਾ ਬੋਲ ਕੇ ਨਾ ਮੈਂ ਨਾਲ ਕੇ ਮਹਿੰਦਰ, ਕੀ ਨਾਮ ਸੀ? ਐਫ
ਨਾ ਨਾ।
KFC।
KFC ਨਾਲ ਹੈ।
ਦੇ ਨਾਲ। ਹਾਂ, ਇੱਕ ਵਾਰ ਬੋਲਣਾ।
ਕੀ ਨਾਮ ਹੈ ਤੁਹਾਡਾ?
ਪਰਮਵੀਰ ਸਿੰਘ ਰੋਸ਼ਾ।
ਰੋਸ਼ਾ, ਕਿਵੇਂ ਮਾਈਂਡ ਦੇ ਵਿੱਚ ਆਇਆ ਕਿ ਜਿਹੜਾ ਕਾਰ ਵਾਸ਼ ਦਾ ਇਹ ਸ਼ੋਰੂਮ
ਸਰ, ਬੇਸਿਕਲੀ ਜੀ ਅਸੀਂ ਮਤਲਬ ਉੱਧਰ ਚੰਡੀਗੜ੍ਹ, ਲੁਧਿਆਣੇ, ਪਟਿਆਲਾ ਸਾਈਡ ਦੇਖਦੇ ਹੁੰਦੇ ਸੀ, ਕਾਫੀ ਇਸ ਚੀਜ਼ ਦਾ ਕਰੇਜ਼ ਹੈ। ਆਪਣੇ ਲੋਕਲ ਜਗ੍ਹਾ ਸੀਗਾ ਨਹੀਂ ਖੰਨੇ ਦੇ ਵਿੱਚ ਜੀ, ਤਾਂ ਕਰਕੇ ਇੱਕ ਕੰਸੈਪਟ ਕੱਢਿਆ ਕਿ ਇੱਥੇ ਜਿਹੜੇ ਲੋਕਾਂ ਨੂੰ ਦੂਰ ਜਾਣਾ ਪੈਂਦਾ ਤਾਂ ਉਹਨਾਂ ਲਈ ਇਹ ਚੀਜ਼ ਆਪਾਂ ਖੋਲ੍ਹੀ ਹੈ ਖੰਨੇ ਦੇ ਵਿੱਚ ਜੀ।
ਜਿਵੇਂ ਅੱਜ ਕੱਲ੍ਹ ਅਕਸਰ ਕਿਸੇ ਕੋਲ ਟਾਈਮ ਨਹੀਂ ਹੁੰਦਾ ਤਾਂ ਹੋਮ ਡਿਲੀਵਰੀ ਵਾਲਾ ਸਿਸਟਮ ਚੱਲ ਰਿਹਾ ਹੈ।
ਪਿਕ ਐਂਡ ਡਰੋਪ ਦੀ ਹੈਗੀ ਹੈ ਜੀ, ਸਾਨੂੰ ਫੋਨ ਕਰੋ ਤੁਸੀਂ, ਠੀਕ ਹੈ ਜੀ, ਤੁਹਾਡੇ ਘਰੋਂ ਮੁੰਡਾ ਗੱਡੀ ਪਿਕ ਕਰਕੇ ਲੈ ਕੇ ਜਾਊਗਾ। ਤੁਹਾਡੀ ਜੋ ਸਰਵਿਸ ਹੋਊਗੀ ਉਹ ਪ੍ਰੋਵਾਈਡ ਕਰਵਾ ਕੇ then ਤੁਹਾਡੀ ਸੇਫਲੀ ਗੱਡੀ ਘਰੇ ਵੀ ਪਹੁੰਚਾਈ ਜਾਊਗੀ।
ਹੈਂਡ ਵਾਸ਼ ਕਰਦੇ ਹੋ ਜਾਂ ਕੋਈ ਆਧੁਨਿਕ ਮਸ਼ੀਨ?
ਮਸ਼ੀਨਸ ਨੇ ਜੀ ਆਪਣੇ ਕੋਲ, ਠੀਕ ਹੈ। ਬੇਸਿਕਲੀ ਜੀ ਜ਼ਿਆਦਾ ਕੰਮ ਵਧੀਆ ਤਰੀਕੇ ਨਾਲ ਤਾਂ ਮਸ਼ੀਨਸ ਘੱਟ, ਮੇਰੇ ਹਿਸਾਬ ਨਾਲ ਹੈਂਡਲੀ ਜ਼ਿਆਦਾ ਵਧੀਆ ਤਰੀਕੇ ਨਾਲ ਹੋ ਸਕਦਾ।
ਅੱਜ ਕੱਲ੍ਹ ਜਿਵੇਂ ਕਾਰਾਂ ਜਿਹੜੇ ਨੇ ਫੋਮ
ਫੋਮ ਵਾਸ਼ ਸਾਰਾ ਜੀ ਆਪਣੇ ਕੋਲ, ਫੋਮ ਵਾਸ਼, ਠੀਕ ਹੈ ਜੀ, ਕੈਮੀਕਲ ਕਲੀਨਿੰਗ ਹੋ ਗਈ, ਅੰਦਰੋਂ ਡਿਟੇਲਿੰਗ ਹੋ ਗਈ ਜੀ, ਠੀਕ ਹੈ। ਬਾਕੀ ਆਪਣਾ PPFs ਹੋ ਗਏ, ਕੋਟਿੰਗਸ ਹੋ ਗਈਆਂ, ਸਾਰਾ ਕੁਛ ਹੈ ਜੀ।
ਕੀ ਕੀ ਰੱਖਿਆ ਕੀ ਹੈ, ਪ੍ਰਾਈਸ ਕੀ ਰੱਖਿਆ ਹੈ?
ਆਪਣਾ ਜੀ ਹੁਣ ਆਫਰ ਪ੍ਰਾਈਸ ਹੈਗਾ ਜੀ, ਆਪਾਂ 9000 ਦੇ ਵਿੱਚ ਕੋਟਿੰਗ ਸਟਾਰਟ ਕੀਤੀ ਹੈ ਜੀ, ਜਿਹਦੀ 1 ਸਾਲ ਦੀ ਗਾਰੰਟੀ ਹੈ, ਠੀਕ ਹੈ ਜੀ। ਆਪਣਾ 300 ਰੁਪਏ ਦੇ ਵਿੱਚ ਵਾਸ਼ਿੰਗ ਹੈ ਜੀ ਅਤੇ ਬਾਕੀ ਆਪਣਾ PPF ਦਾ ਰੇਟ ਹੈਗਾ ਜੀ 55,000, 6 ਸਾਲ ਦੀ ਵਾਰੰਟੀ ਦੀ, ਜਿਹਦੇ ਵਿੱਚ ਅਸੀਂ ਤੁਹਾਨੂੰ 3000 ਤੱਕ ਦਾ ਤੇਲ ਵੀ ਪਵਾ ਕੇ ਦੇਵਾਂਗੇ ਆਪਣੇ ਵੱਲੋਂ।
ਦੁਬਾਰਾ ਜੀ ਇੱਕ ਵਾਰ ਰਿਪੀਟ ਕਰਿਓ ਕਿਹੜੀ ਕਿਹੜੀ ਆਈਟਮ ਹੈ।
ਸਾਡੇ ਕੋਲ ਜੀ PPF ਹੈ ਜੀ, ਜਿਹਦੇ ਅਸੀਂ 55,000 ਦੀ ਹੈਗੀ ਹੈ।
PPF ਦੇ ਵਿੱਚ ਕਿਆ ਕਿਆ ਆ ਜਾਂਦਾ?
ਪੇਂਟ ਪ੍ਰੋਟੈਕਸ਼ਨ ਫਿਲਮ ਹੁੰਦੀ ਹੈ ਜੀ। ਬੇਸਿਕਲੀ ਉਹ ਰੋਲ ਹੁੰਦਾ, ਤੁਹਾਡੀ ਗੱਡੀ ਉੱਤੇ ਲਵਾਇਆ ਜਾਂਦਾ, ਜਿਹਦੇ ਨਾਲ ਤੁਹਾਡੀ ਗੱਡੀ ਸਕ੍ਰੈਚ ਤੋਂ, ਡਸਟ ਤੋਂ ਜਾਂ ਗੱਡੀ ਲੱਗਦੀ ਵੀ ਹੈ, ਐਕਸੀਡੈਂਟ ਵੀ ਹੁੰਦਾ ਤਾਂ ਉਹ ਆਪਣੇ ਉੱਤੇ ਅਬਜ਼ੌਰਬ ਕਰਦੀ। ਸ਼ੀਟ ਹੁੰਦੀ ਹੈ 190 ਮਾਈਕਰੋਨਸ ਦੀ, ਉਹ ਬੇਸਿਕਲੀ ਆਪਣੇ ਉੱਤੇ ਅਬਜ਼ੌਰਬ ਕਰ ਦਿੰਦੀ ਹੈ, ਪੇਂਟ ਨਵੇਂ ਵਰਗਾ ਆਪਣਾ ਅੰਦਰ ਰੱਖਦੀ ਹੈ ਅਤੇ ਗੱਡੀ ਖਰਾਬ ਨਹੀਂ ਹੁੰਦੀ ਹੈਗੀ ਉਹਦੇ ਨਾਲ।
ਦੂਸਰਾ?
ਫਸਟ ਆਫ ਆਲ। ਅਤੇ ਦੂਜਾ ਹੈਗੀ ਹੈ ਜੀ ਆਪਣੀ ਕੋਟਿੰਗ। ਕੋਟਿੰਗਸ, ਹਾਂਜੀ।
ਕੋਟਿੰਗ ਕਿਆ ਚੀਜ਼ ਹੈ?
ਕੋਟਿੰਗ ਬੇਸਿਕਲੀ ਜੀ ਇੱਕ ਲੇਅਰ ਹੁੰਦੀ ਹੈ, ਠੀਕ ਹੈ, ਜਿਵੇਂ 9H 10H ਮੋਟੀ ਲੇਅਰ ਹੁੰਦੀ ਹੈ, ਜਿਹਦੇ ਨਾਲ ਆਪਣੇ ਗੱਡੀ ਤੋਂ ਸਕ੍ਰੈਚ ਵਗੈਰਾ, ਡਸਟ ਵਗੈਰਾ ਉਹ ਨਹੀਂ ਮਤਲਬ ਆਉਂਦੀ ਹੈਗੀ।
ਕਿੰਨਾ ਚਿਰ 'ਚ ਤਿਆਰ ਹੋ ਜਾਂਦੀ ਹੈ ਜਿਹੜੀ ਹੈ?
ਇਹ ਬੇਸਿਕਲੀ ਜੀ ਇਹਦਾ ਲੱਗ ਜਾਂਦਾ 5 ਤੋਂ 6 ਘੰਟੇ ਲੱਗ ਜਾਂਦੇ ਆ ਜੀ ਇੱਕ ਗੱਡੀ ਨੂੰ ਵਧੀਆ ਤਰੀਕੇ ਨਾਲ ਡਿਟੇਲਿੰਗ ਵਗੈਰਾ ਕਰਨ ਨੂੰ।
ਤੇ ਜਿਹੜੀ ਵਾਸ਼ ਦਾ ਕਰਦੇ ਹੋ, ਇਹ ਕਿੰਨਾ ਚਿਰ 'ਚ?
ਅੱਧੇ ਘੰਟੇ ਦੇ ਵਿੱਚ ਜੀ, ਮਤਲਬ ਵਧੀਆ, ਮਤਲਬ 30 ਤੋਂ 40 ਮਿੰਟ ਦੇ ਵਿੱਚ ਅਸੀਂ ਟਾਈਮ ਪੀਰੀਅਡ ਲੈਂਦੇ ਹਾਂ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਪਬਲਿਕ ਆਪਣੇ ਖੰਨੇ ਸ਼ਹਿਰ ਦੀ ਹੈ?
ਬਸ ਆਹੀ ਹੈ ਜੀ, ਇੱਕ ਵਾਰ ਵਿਜ਼ਿਟ ਕਰਕੇ ਜਾਓ, ਦੇਖੋ, ਤੁਹਾਨੂੰ ਸਮਝ ਆਉਂਦੀ ਹੈ ਚੀਜ਼, ਕੰਪੇਅਰ ਕਰੋ ਤੁਸੀਂ ਰੇਟਸ ਲੁਧਿਆਣਾ, ਪਟਿਆਲਾ, ਚੰਡੀਗੜ੍ਹ ਤੋਂ, ਤੁਹਾਨੂੰ ਉਹ ਤੋਂ ਨਾਲੋਂ ਬੈਸਟ ਸਰਵਿਸ ਪ੍ਰੋਵਾਈਡ ਕਰਾਂਗੇ ਅਤੇ ਇੱਕ ਵਾਰ ਪਲੀਜ਼ ਸਾਰੇ ਵਿਜ਼ਿਟ ਕਰਕੇ ਜਾਇਓ।
ਤੁਹਾਡੇ ਨਾਲ ਕੰਸਰਨ ਕਰਨਾ ਹੋਵੇ ਫਿਰ ਤੁਹਾਡਾ ਮੋਬਾਈਲ ਨੰਬਰ ਕਿਆ ਹੈ?
ਸਾਡਾ ਮੋਬਾਈਲ ਨੰਬਰ ਹੈਗਾ ਜੀ 9872600011, DATAILING DYNAMICS ਦੇ ਨਾਮ ਤੋਂ ਹੈਗਾ ਜੀ।
Thank you.
Thank you ਜੀ।
ਬਾਈ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਨਵਾਂ ਕਨਸੈਪਟ ਤੁਹਾਡਾ ਪਰਿਵਾਰ ਲੈ ਕੇ ਆਇਆ ਕਾਰ ਵਾਸ਼ ਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬੱਚਿਆਂ ਦਾ ਆਪਣੇ ਸੋਚ ਹੈ। ਅੱਜ ਦੇ ਜ਼ਮਾਨੇ ਦੇ ਯੁੱਗ ਦੀ ਇਹ ਬੜੀ ਲੋੜ ਹੈ। ਇਸ ਕਰਕੇ ਜਿਹੜਾ ਕੁਛ ਬੱਚਿਆਂ ਨੇ ਸੋਚਿਆ, ਇਹ ਕੰਮ ਅਸੀਂ ਤਾਂ ਪਰਮਾਤਮਾ ਅੱਗੇ ਬੇਨਤੀ ਓ ਕਰ ਸਕਦੇ ਹਾਂ ਵੀ ਇਹਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਬੱਚੇ ਅਤੇ ਲੋਕਾਂ ਨੂੰ ਚੰਗੀ ਸਰਵਿਸ ਦੇਣ ਅਤੇ ਜਿਸ ਸਰਵਿਸ ਦੇ ਕਾਰਨ ਲੋਕ ਇਹਨਾਂ ਦੇ ਕੋਲ ਆਉਣ ਅਤੇ ਕੰਮ ਕਰਾਉਣ।
ਤੁਹਾਡੇ ਆਪਣੀ ਸ਼ਹਿਰ ਖੰਨਾ ਵਿੱਚ ਖੁੱਲ੍ਹ ਗਿਆ ਉੱਥੇ ਨਵੀਂ ਤਰੀਕੇ ਦੇ ਨਾਲ ਘੱਟ ਰੇਟਾਂ ਵਿੱਚ ਖੰਨਾ ਜੀਟੀ ਰੋਡ ਤੇ ਐਮਪੀ ਦੇ ਨਾਲ।
ਹਾਂਜੀ ਬਈ, ਕਿਵੇਂ ਲੱਗ ਰਿਹਾ ਤੁਹਾਡੀ ਅੱਜ ਮਾਰਕੀਟ ਦੇ ਵਿੱਚ ਕਾਰ ਵਾਸ਼, ਜਿਹੜੀ ਕਿ ਪਹਿਲਾਂ ਖੰਨੇ ਦੇ ਵਿੱਚ ਨਹੀਂ ਸੀਗਾ, ਆਧੁਨਿਕ ਤਰੀਕੇ ਨਾਲ?
ਨਹੀਂ, ਇਹ ਰੋਸ਼ਾ ਜੀ ਨੇ ਬਹੁਤ ਅੱਛਾ ਪ੍ਰੋਜੈਕਟ ਲਿਆਂਦਾ ਔਰ ਇਹ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਕਰਨ, ਨਾਲ ਸਾਡੇ ਮਾਰਕੀਟ ਦਾ ਵਧੀਆ ਨਾਮ ਹੋਵੇ।